ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਉਹ ਦੇਸ਼, ਉਹ ਹਿਰਦਾ, ਉਹ ਜਗ੍ਹਾ ਜਿਹੜੀ ਹੈ ਉਹ ਭਾਗਾਂ ਵਾਲੀ ਹੈ, ਜਿੱਥੇ ਮੇਰੇ ਸੱਜਣ, ਮੇਰੇ ਮਿੱਤਰ ਪਿਆਰੇ ਤੂੰ ਵਸਦਾ ਹੈ। ਤੇ ਉਸ ਨੂੰ ਪਾਉਣ ਦੇ ਲਈ ਜਿਹਦੀ ਪ੍ਰੀਤ ਉਸ ਨਾਲ ਬਣ ਜਾਂਦੀ ਹੈ, ਫਿਰ ਮੌਤ ਵੀ ਉਹਨੂੰ ਡਰਾ ਨਹੀਂ ਸਕਦੀ, ਫਿਰ ਮੌਤ ਵੀ ਉਹਨੂੰ ਰੋਕ ਨਹੀਂ ਸਕਦੀ। ਤੇ ਇਹੋ ਜਿਹੀ ਪ੍ਰੀਤ ਕਿਸੇ ਵਿਰਲੇ ਦੀ ਕਰੋੜਾਂ ਵਿੱਚੋਂ ਇੱਕ ਦੀ ਪੈਂਦੀ ਹੈ। ਬਾਕੀ ਅਸੀਂ ਜਿਹੜੇ ਹੈਗੇ ਹਾਂ, ਉਹ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਮੰਗਦੇ ਰਹਿੰਦੇ ਹਾਂ, ਰੱਬਾ ਮੈਨੂੰ ਇਹ ਦੇ ਦੇ, ਇਹ ਦੇ ਦੇ। ਪਰ ਅਸਲ 'ਚ ਜੇ ਅਸੀਂ ਉਸ ਦਾ ਪਿਆਰ ਮੰਗੀਏ, ਰੋਜ਼ ਅਸੀਂ ਸਿਮਰਨ ਪਾਠ ਦੇ ਵਿੱਚ ਉਹਦਾ ਪਿਆਰ ਮੰਗੀਏ, ਤੇ ਜੇ ਇੱਕ ਕਿਣਕਾ ਵੀ ਉਹਦਾ ਪਿਆਰ ਸਾਨੂੰ ਮਿਲਣ ਲੱਗ ਜੇ, ਸੱਚ ਜਾਣਿਓ ਸਾਡਾ ਹਰ ਇੱਕ ਚੀਜ਼ ਤੋਂ ਡਰ ਹੈ ਜਿਹੜਾ ਉਹ ਦੂਰ ਹੋ ਜਾਊਗਾ। ਤੇ ਉਹਦੇ ਪਿਆਰ ਨਾਲ ਫਿਰ ਆਨੰਦ ਹੈ ਜਿਹੜਾ ਉਹ ਹਮੇਸ਼ਾ ਲਈ ਸਾਡੇ ਅੰਗ ਸੰਗ ਰਹੂਗਾ, ਕਿਉਂਕਿ ਪਰਮਾਤਮਾ ਸਾਡੇ ਹਿਰਦੇ 'ਚ ਵਸਦਾ ਹੈ ਤੇ ਜਿਹੜਾ ਹਿਰਦੇ 'ਚ ਵਸਦਾ ਹੈ ਉਸ ਨਾਲ ਜਦੋਂ ਪ੍ਰੀਤ ਪੈ ਜਾਂਦੀ ਹੈ, ਫਿਰ ਮੌਤ ਵੀ ਸਾਡਾ ਕੁਛ ਨਹੀਂ ਵਿਗਾੜ ਸਕਦੀ। ਆਓ ਅੱਜ ਇੱਕ ਇਹੋ ਜਿਹੀ ਸੱਚੀ ਘਟਨਾ ਦੇ ਨਾਲ ਜੁੜਦੇ ਹਾਂ, ਜਿੱਥੇ ਕਿ ਡਾਕਟਰ ਸਾਹਿਬ ਨੇ ਕਹਿ ਦਿੱਤਾ ਸੀ ਕਿ ਜੇ ਤੁਸੀਂ ਉੱਥੇ ਗਏ ਤਾਂ ਤੁਹਾਡੀ ਮੌਤ ਹੋ ਜਾਊਗੀ, ਤੁਸੀਂ ਉੱਥੇ ਨਹੀਂ ਜਾਣਾ। ਪਰ ਜਿਸ ਦੀ ਪ੍ਰੀਤ ਉਸ ਸੱਚੇ ਨਾਲ ਪੈ ਜਾਂਦੀ ਹੈ, ਉਸ ਦੇ ਪਿਆਰ ਨਾਲ ਮਿਲ ਜਾਂਦੀ ਹੈ, ਫਿਰ ਉਸ ਦਾ ਪਿਆਰ ਵੀ ਮਿਲਦਾ ਹੈ ਤੇ ਉਸ ਨੂੰ ਮਾਣ ਸਤਿਕਾਰ ਵੀ ਮਿਲਦਾ ਹੈ ਤੇ ਉਹ ਆਪਣੇ ਪਿਆਰੇ ਦੀ ਲਾਜ ਵੀ ਆਪ ਰੱਖਦਾ ਹੈ। ਤਾਂ ਜੁੜਦੇ ਹਾਂ ਜੀ ਇੱਕ ਸੱਚੀ ਘਟਨਾ ਦੇ ਨਾਲ ਕਿ ਮੌਤ ਤੋਂ ਡਰ ਵੀ ਨਹੀਂ ਰਹਿੰਦਾ। ਤਾਂ ਜੁੜਦੇ ਹਾਂ ਜੀ। ਤਾਂ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ, ਅਸੀਂ ਛੱਤੀ ਸਾਲ ਉਹਨਾਂ ਨੇ ਜਿਹੜਾ ਹੈਗਾ ਲਾਈਵ ਕੀਰਤਨ ਜਿਹੜਾ ਹੈਗਾ ਰੇਡੀਓ 'ਤੇ ਜਿਹੜਾ ਉਹ ਜਲੰਧਰ ਨਨਕਾਣਾ ਸਾਹਿਬ ਤੋਂ ਕੀਤਾ ਹੈ ਤੇ ਰਾਗਾਂ ਦੇ ਬੜੇ ਮਾਹਿਰ ਸਨ, ਰਾਗਾਂ ਦੇ ਵਿੱਚ ਉਹ ਕੀਰਤਨ ਕਰਦੇ ਸਨ ਤੇ ਉਹਨਾਂ ਨੂੰ ਉੱਨੀ ਸੌ ਇਕਹੱਤਰ ਦੇ ਵਿੱਚ ਪੰਜਾਬ ਸਟੇਟ ਅਵਾਰਡ ਵੀ ਮਿਲਿਆ। ਤੇ ਜਦੋਂ ਉਹਨਾਂ ਨੂੰ ਪਹਿਲਾ ਦਿਲ ਦਾ ਦੌਰਾ ਪਿਆ ਤਾਂ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਿ ਤੁਹਾਡਾ ਦਿਲ ਹੈ ਜਿਹੜਾ ਉਹ ਬਹੁਤ ਕਮਜ਼ੋਰਾ ਹੋ ਚੁੱਕਾ ਹੈ ਤੇ ਹੁਣ ਤੁਸੀਂ ਕਿਤੇ ਯਾਤਰਾ ਨਹੀਂ ਕਰਨੀ। ਪਰ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਡਾਕਟਰ ਨੂੰ ਕਿਹਾ ਕਿ ਉਹ ਸ੍ਰੀ ਹੇਮਕੁੰਟ ਸਾਹਿਬ ਜਾਣਗੇ। ਤਾਂ ਪਰ ਉਹਨਾਂ ਦੇ ਪਰਿਵਾਰ ਨੇ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਰੋਕਿਆ ਵੀ ਜੇ ਤੁਸੀਂ ਉੱਥੇ ਗਏ ਤਾਂ ਤੁਹਾਡੀ ਮੌਤ ਹੋ ਜਾਊਗੀ। ਪਰ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਕਹਿੰਦੇ ਜੇ ਉਸ ਸ਼ੁਭ ਰਸਤੇ ਤੇ ਜਾਂਦਿਆਂ ਹੋਇਆਂ ਜੇ ਮੇਰੀ ਮੌਤ ਵੀ ਹੋ ਜਾਊਗੀ ਤਾਂ ਵੀ ਮੈਨੂੰ ਕੋਈ ਡਰ ਨਹੀਂ, ਮੈਂ ਬਹੁਤ ਖੁਸ਼ ਨਸੀਬ ਹਾਂ, ਪਰ ਮੈਂ ਸ੍ਰੀ ਹੇਮਕੁੰਟ ਸਾਹਿਬ ਜ਼ਰੂਰ ਜਾਵਾਂਗਾ। ਤੇ ਜਦੋਂ ਇਹ ਉਹਨਾਂ ਨੇ ਨਿਰਣਾ ਕਰ ਲਿਆ ਤਾਂ ਫਿਰ ਭਾਈ ਸ਼ਮਸ਼ੇਰ ਸਿੰਘ ਜਿਹੜਾ ਰਾਗੀ ਜੱਥਾ ਸੀ, ਉਹਨਾਂ ਦੇ ਨਾਲ ਉਹਨਾਂ ਨੇ ਜਾਣ ਦਾ ਜਿਹੜਾ ਵਿਚਾਰ ਆਪਣਾ ਬਣਾ ਲਿਆ ਤੇ ਨਾਲ ਇਹਨਾਂ ਦੇ ਡਾਕਟਰ ਵੀ ਗਏ। ਤਾਂ ਜਦੋਂ ਗੁਰੂ ਸ਼੍ਰੀ ਗੁਰੂ ਗੋਬਿੰਦ ਧਾਮ ਪਹੁੰਚੇ ਤਾਂ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਬਹੁਤ ਵਧੀਆ ਸਨ, ਬੜੇ ਆਰਾਮ ਨਾਲ ਉੱਥੇ ਪਹੁੰਚ ਗਏ। ਅਗਲੇ ਦਿਨ ਸ੍ਰੀ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ, ਜਿਹੜੀ ਪੈਦਲ ਯਾਤਰਾ ਹੈ, ਉਹ ਉਸ 'ਤੇ ਜਾਣਾ ਸੀ। ਤੇ ਜਿਹੜੇ ਨਾਲ ਡਾਕਟਰ ਸਨ ਜਥੇ ਦੇ, ਉਹ ਕਹਿੰਦੇ ਕਿ ਤੁਸੀਂ ਭਾਈ ਸਾਹਿਬ ਭਾਈ ਸਾਹਿਬ ਅੱਗੇ ਨਹੀਂ ਜਾਣਾ, ਤੁਹਾਡਾ ਜਿਹੜਾ ਦਿਲ ਹੈ ਬਹੁਤ ਕਮਜ਼ੋਰਾ ਹੈ ਤੇ ਉੱਤੇ ਜਿਵੇਂ ਜਿਵੇਂ ਹਾਈਟ 'ਤੇ ਆਪਾਂ ਜਾਵਾਂਗੇ ਆਕਸੀਜਨ ਘਟਦੀ ਜਾਊਗੀ ਤੇ ਇਸ ਦੇ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਹੈ। ਪਰ ਭਾਈ ਸਾਹਿਬ ਭਾਈ ਸਿੰਘ ਸਮੁੰਦ ਸਿੰਘ ਸੀ ਸਨ, ਉਹ ਅਟਲ ਸਨ। ਉਹਨਾਂ ਨੇ ਸੋਚਿਆ ਹੋਇਆ ਸੀ ਕਿ ਮੈਂ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਗੁਰੂ ਗੋਬਿੰਦ ਸਿੰਘ ਜੀ ਦੇ, ਜਿੱਥੇ ਉਹਨਾਂ ਨੇ ਮੈਂ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਕੇ ਆਉਣੇ ਹੈ, ਤੇ ਇਸ ਲਈ ਉਹ ਆਪਣੇ ਨਿਰਣੇ 'ਤੇ ਅਟਲ ਸਨ। ਤੇ ਅਗਲੇ ਦਿਨ ਸਵੇਰੇ ਪੰਜ ਵਜੇ ਜਥੇ ਦੀ ਰਵਾਨਗੀ ਹੋਣੀ ਸੀਗੀ ਤੇ ਡਾਕਟਰ ਸਾਹਿਬ ਤੇ ਨਾਲ ਦੇ ਜਿਹੜੇ ਜਥੇ ਹੈ ਉਹ ਨਾ ਰੋਕਣ, ਇਸ ਲਈ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਚਾਰ ਵਜੇ ਤਿਆਰ ਹੋ ਕੇ ਤੇ ਨਾਲ ਜਿਹੜੇ ਉਹਨਾਂ ਦੇ ਦੋ ਕੀਰਤਨ ਸਨ ਰਾਗੀ, ਉਹ ਵੀ ਨਾਲ ਤਿਆਰ ਹੋ ਕੇ ਤੇ ਚਾਰ ਵਜੇ ਸਵੇਰੇ ਉਹ ਸ੍ਰੀ ਹੇਮਕੁੰਟ ਸਾਹਿਬ ਦੀ ਪੈਦਲ ਯਾਤਰਾ ਦੇ ਲਈ ਗੋਬਿੰਦ ਧਾਮ ਤੋਂ ਤੁਰ ਪਏ ਤੇ ਨਾਲ ਪਰਮਾਤਮਾ ਦਾ ਸਿਮਰਨ ਤੇ ਕੀਰਤਨ ਕਰਦੇ ਜਾਂਦੇ ਆ ਪਿਆਰ ਦੇ ਵਿੱਚ ਉਸਦੇ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਯਾਤਰਾ ਤੇ ਉਹ ਸ੍ਰੀ darbar sahib ਹੇਮਕੁੰਟ ਸਾਹਿਬ ਵਿੱਚ ਪਹੁੰਚ ਗਏ। ਜਦੋਂ ਪਹੁੰਚੇ ਤਾਂ ਉੱਥੇ ਉਹਨਾਂ ਦਾ ਜਿਹੜਾ ਸੀ ਰੰਗ ਸੀ ਉਹ ਨੀਲਾ ਪੈ ਗਿਆ, ਕਿਉਂਕਿ ਠੰਡ ਉੱਥੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਸ ਠੰਡ ਦੇ ਨਾਲ ਉਹਨਾਂ ਦਾ ਰੰਗ ਨੀਲਾ ਪੈ ਗਿਆ। ਫਿਰ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਨੂੰ ਉੱਥੇ ਪੰਜ ਮਿੰਟ ਉੱਥੇ ਲੇਟੇ ਤੇ ਉਹਨਾਂ ਦੇ ਤਲੀਆਂ ਪੈਰ ਦੀਆਂ ਤੇ ਹੱਥਾਂ ਦੀਆਂ ਮਲੀਆਂ। ਜਦੋਂ ਪੈਰਾਂ ਦੇ ਤੇ ਹੱਥਾਂ ਦੀਆਂ ਤਲੀਆਂ ਮਲੀਆਂ ਤੇ ਇੱਕੋਦਮ ਪੰਜ ਮਿੰਟਾਂ ਵਿੱਚ ਉਹ ਇੰਨੇ ਸਵਸਥ ਹੋ ਗਏ ਕਿ ਉਹਨਾਂ ਨੇ ਉੱਠ ਕੇ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ। ਸਰੋਵਰ 'ਚ ਇਸ਼ਨਾਨ ਕਰਨ ਤੋਂ ਉਪਰੰਤ ਨਵੇਂ ਕੱਪੜੇ ਆਪਣੇ ਪਾਏ ਤੇ ਸ੍ਰੀ darbar sahib ਹੇਮਕੁੰਟ ਸਾਹਿਬ ਦੇ ਵਿੱਚ ਜਾ ਕੇ ਆਪਣੇ ਰਾਗੀ ਜੱਥਿਆਂ ਦੇ ਨਾਲ, ਰਾਗੀਆਂ ਦੇ ਨਾਲ ਕੀਰਤਨ ਆਰੰਭ ਕਰ ਦਿੱਤਾ।
ਤੇ ਸ਼ਬਦ ਲਾਇਆ। ਸ਼ਬਦ ਸੀ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਮੀਤ ਮੇਰੇ ਸੱਜਣ ਮੀਤ ਮੁਰਾਰੇ ਜੀ। ਨਾਲੇ ਤਾਂ ਇਹ ਸ਼ਬਦ ਗਾਈ ਜਾਣ ਤੇ ਨਾਲੇ ਅੱਖਾਂ ਦੇ ਵਿੱਚੋਂ ਹੰਝੂ ਆਈ ਜਾਣ ਉਸ ਪਰਮਾਤਮਾ ਦੇ, ਉਸ ਦੇ ਪਿਆਰ ਦੇ ਵਿੱਚ। ਤੇ ਜਦੋਂ ਜਿਹੜਾ ਜਥਾ ਉਹ ਪੰਜ ਵਜੇ ਰਵਾਨਾ ਹੋਣਾ ਸੀ, ਉਹ ਜਥਾ ਵੀ ਉਦੋਂ ਪਹੁੰਚ ਗਿਆ। ਤੇ ਜਦੋਂ ਉਸ ਜਥੇ ਨੇ ਆਵਾਜ਼ ਸੁਣੀ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਦੀ, ਤੇ ਉਹ ਵੀ darbar sahib ਪਹੁੰਚ ਗਏ। ਤੇ ਜਦੋਂ ਉਹਨਾਂ ਨੇ ਦੇਖਿਆ ਕਿ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਦੀਆਂ ਅੱਖਾਂ 'ਚੋਂ ਹੰਝੂ ਪਾਣੀ ਇਸ ਤਰ੍ਹਾਂ ਟਿਪਕ ਰਿਹਾ ਸੀ, ਪਿਆਰ ਦੇ ਵਿੱਚ ਇਸ ਤਰ੍ਹਾਂ ਰੋ ਰਹੇ ਸਨ ਤੇ ਪ੍ਰਸੰਨ ਹੋ ਰਹੇ ਸਨ, ਤੇ ਨਾਲ ਉਹਨਾਂ ਨੇ ਸੋਚਿਆ, ਦੇਖੋ ਜਿਨ੍ਹਾਂ ਨੂੰ ਪਰਮਾਤਮਾ ਨੇ ਦਰਸ਼ਨ ਦਿਦਾਰੇ ਦੇਣੇ ਹੋਣ ਤੇ ਲਾਜ ਰੱਖਣੀ ਹੋਵੇ, ਦੇਖੋ ਉਹਨਾਂ ਨੂੰ ਕੀਰਤਨ ਵੀ ਉੱਥੇ ਕਰਨ ਦਾ ਮੌਕਾ ਮਿਲ ਗਿਆ ਤੇ ਨਾਲ ਦਰਸ਼ਨ ਦੀਦਾਰ ਵੀ ਹੋ ਗਏ। ਤੇ ਕਿੱਥੇ ਡਾਕਟਰ ਸਾਹਿਬ ਨੇ ਕਹਿ ਦਿੱਤਾ ਸੀ ਕਿ ਤੁਹਾਡੀ ਮੌਤ ਹੋ ਜਾਊਗੀ, ਪਰ ਉਹ ਪਿਆਰਾ ਆਪਣਿਆਂ ਦੀ ਲਾਜ ਜ਼ਰੂਰ ਰੱਖਦਾ ਹੈ ਜੇ ਉਸ ਦੇ ਨਾਲ ਸੱਚੀ ਪ੍ਰੀਤ ਹੈ। ਅਸੀਂ ਖੱਬੇ ਸੱਜੇ ਨਾ ਜਾਈਏ। ਤਾਂ ਸਾਧ ਸੰਗਤ ਜੀ, ਅਸੀਂ ਵੀ ਉਸ ਤੋਂ ਉਸ ਦਾ ਪਿਆਰ ਮੰਗਿਆ ਕਰੀਏ। ਬਾਕੀ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ ਉਹ ਬਹੁਤ ਉਸ ਦੇ ਪਿਆਰ ਅੱਗੇ ਹਲਕੀਆਂ ਹਨ। ਜੇ ਸਾਨੂੰ ਉਸ ਦਾ ਪਿਆਰ ਮਿਲਣ ਲੱਗ ਗਿਆ ਤਾਂ ਸਮਝ ਲੈਣਾ ਕਿ ਆਨੰਦ ਅੰਦਰ ਵੀ ਬਣਿਆ ਰਹੂਗਾ ਤੇ ਬਾਹਰ ਦੁਨੀਆ ਦੇ ਵਿੱਚ ਵੀ ਆਨੰਦ ਬਣ ਜਾਊਗਾ, ਕਿਉਂਕਿ ਉਸ ਦਾ ਪਿਆਰ ਸਭ ਤੋਂ ਕੀਮਤੀ ਹੈ। ਤੇ ਉਹ ਪਿਆਰ ਕਰੋੜਾਂ ਦੇ ਵਿੱਚੋਂ ਵਿਰਲੇ ਨੂੰ ਕਿਸੇ ਇੱਕ ਨੂੰ ਮਿਲਦਾ ਹੈ, ਪਰ ਜਿਸ ਨੂੰ ਉਹ ਮਿਲਣ ਲੱਗ ਜੇ ਫਿਰ ਉਸ ਦਾ ਆਨੰਦ ਹੈ ਜਿਹੜਾ ਉਹ ਬਣਿਆ ਰਹਿੰਦਾ ਹੈ ਤੇ ਉਹ ਆਪਣੇ ਪਿਆਰਿਆਂ ਦੀ ਲਾਜ ਵੀ ਆਪ ਰੱਖਦਾ ਹੈ। ਤਾਂ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ, ਕਿਵੇਂ ਮੌਤ ਦਾ ਡਰ ਵੀ ਜਿਹੜਾ ਹੈ ਉਸ ਦੇ ਦਰਸ਼ਨ ਦੀਦਾਰ ਨੂੰ ਰੋਕ ਨਹੀਂ ਸਕਿਆ, ਤਾਂ ਇਹ ਸਭ ਉਸ ਦੇ ਪਿਆਰ ਕਰਕੇ ਹੈ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।